ਹਾਂਜੀ ਮੈਮ, ਅੱਜ ਤੁਸੀਂ ਆਏ ਹੋ ਪਾਵਨ Valmiki ਤੀਰਥ ਸਥਲ ਦੇ ਉੱਤੇ, ਭਗਵਾਨ Valmiki ਦਾ ਪ੍ਰਗਟ ਦਿਵਸ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਔਰ ਅੱਜ ਜਿੰਨੇ ਵੀ ਲੋਕੀ ਇੱਥੇ ਆਏ ਹੈ, ਇਕੱਠੇ ਹੋਏ ਹੈ, ਉਹਨਾਂ ਦੀਆਂ ਸਾਰੀ ਸ਼ੁਭਕਾਮਨਾਵਾਂ ਦੇਣ ਵਾਸਤੇ ਆਏ ਹੈ ਔਰ ਕੁਝ ਆਪਣੀ ਮਨੋਕਾਮਨਾਵਾਂ ਲੈ ਕੇ ਆਏ, ਉਹਨਾਂ ਸਾਰਿਆਂ ਦੀਆਂ ਸੰਪੂਰਨ ਹੋਣ। ਅੱਜ ਅਸੀਂ ਇੱਥੇ, ਉਵੇਂ ਤੇ ਸਾਡੇ ਸੀਐਮ ਸਾਹਿਬ ਨੇ ਆਉਣਾ ਸੀਗਾ, ਬਟ ਅੱਜ ਉਹ ਨਹੀਂ ਆ ਪਾਏ, ਉਹਨਾਂ ਦੀ ਸਿਹਤ ਵੀ ਠੀਕ ਨਹੀਂ ਹੈ ਥੋੜ੍ਹੀ, ਤੇ ETO ਸਾਹਿਬ ਆ ਰਹੇ ਨੇ, ਸਾਡੇ ਮਿਨਿਸਟਰ ਨੇ, ਡੀਸੀ ਮੈਮ ਸਾਡੇ ਨਾਲ ਹੈਗੇ ਨੇ ਇੱਥੇ। ਅਸੀਂ ਉਹਨਾਂ ਦਾ welcome ਕਰਨ ਵਾਸਤੇ ਇੱਥੇ ਖੜ੍ਹੇ ਹਾਂ। ਔਰ ਰਾਮ ਤੀਰਥ ਮੰਦਿਰ ਦੀ ਜੋ ਇੱਕ ਧਾਰਮਿਕ ਵੈਲਿਊ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ। ਔਰ ਮੈਂ ਬਹੁਤ ਲੱਕੀ ਹਾਂ ਕਿ ਮੈਂ ਰਾਜਾਸਾਂਸੀ ਹਲਕੇ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ ਔਰ ਰਾਮ ਤੀਰਥ ਜਿਹੜਾ ਹੈ ਉਹ ਰਾਜਾਸਾਂਸੀ ਦੇ ਵਿੱਚ ਪੈਂਦਾ ਹੈ ਔਰ ਪਹਿਲੀ ਵਾਰੀ ਮੈਨੂੰ ਇਸ ਮੌਕੇ ਦੇ ਉੱਤੇ ਆਉਣ ਦਾ ਮੌਕਾ ਮਿਲਿਆ ਹੈ ਔਰ ਪਹਿਲੀ ਵਾਰੀ ਮੈਂ ਇਹ ਜਿਹੜਾ ਦਿਨ ਹੈ ਉਹ ਮਨਾ ਰਹੀ ਹਾਂ ਔਰ ਇੱਥੇ ਖੜ੍ਹੀ ਹਾਂ ਤੁਹਾਡੇ ਸਾਹਮਣੇ।
ਪਹਿਲਾਂ ਤਾਂ ਥੋੜਾ ਪਿੱਛੇ।
ਨਹੀਂ, ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਜੀ, ਸਾਰਿਆਂ ਦੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ। ਬਹੁਤ ਹੀ ਇੱਕ ਪਾਵਨ ਅਵਸਰ ਹੈ ਤੇ ਮੈਂ ਨਾਲ ਹੀ ਇਹ ਵੀ ਪ੍ਰੇਅਰ ਕਰਦੀ ਹਾਂ, ਇੱਕ ਅਰਦਾਸ ਇਹ ਵੀ ਕਰਦੀ ਹਾਂ ਕਿ ਜਿਹੜੇ ਹੁਣ ਪਿਛਲੇ ਦਿਨੀਂ ਹੀ ਕੁਦਰਤੀ ਆਫਤ ਹੋਈ, ਹੜ੍ਹ ਆਏ, ਜਿਹੜੇ ਪਰਿਵਾਰ ਉਹਦੇ ਵਿੱਚ ਪ੍ਰਭਾਵਿਤ ਹੋਏ, ਉਹਨਾਂ ਨੂੰ ਵੀ ਭਗਵਾਨ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ ਦੀ ਬਲ ਬਖਸ਼ਣ ਤੇ ਮੈਂ ਉਹਨਾਂ ਲਈ ਵੀ ਅਰਦਾਸ ਅੱਜ ਕਰਦੀ ਹਾਂ। ਬਹੁਤ ਧੰਨਵਾਦ ਜੀ।